ਵੀਡੀਓ ਵੇਖਣ ਵਾਲੇ ਸਾਰੇ ਵੀਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਪਹੁੰਚਿਆ ਜੀ ਮਲੋਟ ਟਰੈਕਟਰ ਮੰਡੀ। ਉੱਨੀ ਜਨਵਰੀ ਅੱਜ ਦੀ ਤਰੀਕ ਹੈਗੀ ਹੈ ਦੋ ਹਜ਼ਾਰ ਪੱਚੀ। ਮਲੋਟ ਟਰੈਕਟਰ ਮੰਡੀ ਦੇ ਜਿਹੜੇ ਅੱਜ ਟਰੈਕਟਰ ਆਏ ਨੇ, ਸਾਰਿਆਂ ਦੇ ਰੇਟ ਤੇ ਮਾਡਲ ਤੁਹਾਨੂੰ ਦੱਸਾਂਗੇ ਆਪਾਂ। ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖਣਾ ਤੇ ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਆਪਣੀ ਹੋਰ ਵੀਡੀਓ ਆਪਣੇ ਚੈਨਲ ਤੇ ਦੇਖਣ ਲਈ। ਤੇ ਇੱਥੇ ਇੱਥੇ ਤੁਹਾਨੂੰ ਆਪਾਂ ਦੱਸ ਦਿੰਦੇ, ਇੱਥੇ ਤੁਹਾਨੂੰ ਬਾਹਰ ਦੇ ਨੰਬਰ ਟਰੈਕਟਰ ਵੀ ਮਿਲ ਜਾਂਦੇ ਆ ਬੜੇ ਸਸਤੇ ਰੇਟਾਂ ਵਿੱਚ ਮਲੋਟ ਟਰੈਕਟਰ ਮੰਡੀ ਤੇ, ਜਿਵੇਂ ਵੈਸਟ ਬੰਗਾਲ ਨੰਬਰ, ਹਿਮਾਚਲ ਨੰਬਰ ਤੇ ਆਂਧਰਾ ਨੰਬਰ। ਤੇ ਉਹ ਵੀ ਜੇਕਰ ਵਿੱਚ ਆਏ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਆਪਾਂ ਹੁਣ ਕਰਦੇ ਹਾਂ ਉਹਦੇ ਤੋਂ ਸਟਾਰਟ। ਫਾਰਮ ਟਰੈਕ ਸੱਠ ਖੜਾ ਜੀ, ਸੁਪਰ ਮੈਕਸ ਹੈਗਾ। ਤੇ ਇੱਥੋਂ ਆਪਾਂ ਸਟਾਰਟ ਕਰਦੇ ਹਾਂ। ਇਹ ਹੈਗਾ ਜੀ ਉੱਨੀ ਮਾਡਲ ਹੈ, ਤਿੰਨ ਪਚਾਸੀ ਡਿਮਾਂਡ ਹੈ ਟਰੈਕਟਰ ਦੀ ਤੇ ਪਾਵਰ ਸਟੀਅਰਿੰਗ, ਚਾਰੇ ਟਾਇਰ ਨਵੇਂ ਨੇ, ਸਪੀਕਰ ਵੀ ਲੱਗੇ ਹੋਏ ਆ, ਹੁੱਡ ਵਾਲੀ ਛੱਤਰੀ ਬਿਲਕੁਲ ਨਵੀਂ ਲੱਗੀ ਹੈ। ਤੇ ਆਹ ਚੈੱਕ ਕਰੋ ਕੰਡੀਸ਼ਨ, ਹਾਈ ਲਿਫਟ ਕਪੈਸਿਟੀ ਤੇ ਨੰਬਰ ਹਰਿਆਣੇ ਦਾ। ਤੇ ਨਾਲ ਆ ਗਿਆ ਜੀ ਮਹਿੰਦਰਾ ਪੰਜ ਸੌ ਪਚਾਸੀ, ਇਹ ਨੜਿਨਵੇਂ ਮਾਡਲ, ਡਬਲ ਕਲੱਚ, ਦੋ ਲੱਖ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਟਾਇਰ ਸੱਤਰ ਤੋਂ ਅੱਸੀ ਪੈਸੇ ਨੇ। ਤੇ ਸੋਨਾਲੀਕਾ ਆ ਗਿਆ ਸੱਤ ਸੌ ਪੰਜਾਹ, ਬਾਰਾਂ ਮਾਡਲ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ, ਨੰਬਰ ਪੰਜਾਬ ਹੈ। ਅਗਲੇ ਟਾਇਰ ਵਧੀਆ ਪਏ ਨੇ ਇਹਦੇ, ਅੱਸੀ ਕੁ ਪੈਸੇ, ਬੈਕ ਸਾਈਡ ਦੇ ਸੱਤਰ ਕੁ ਪੈਸੇ। ਤੇਲ ਬ੍ਰੇਕ ਟਰੈਕਟਰ ਹੈ, ਸਾਈਡ ਗੇਅਰ, ਪਾਵਰ ਸਟੀਅਰਿੰਗ ਹੈ, ਡਬਲ ਲਿਫਟ ਪੰਪ ਹੈ। ਤੇ ਛੱਤੀ ਤੀਹ ਆ ਗਿਆ ਜੀ, ਦੋ ਪਚਾਸੀ ਡਿਮਾਂਡ ਹੈਗੀ ਹੈ, ਦੋ ਦੋ ਹਜ਼ਾਰ ਅੱਠ ਮਾਡਲ ਹੈ। ਤੇ ਕੰਡੀਸ਼ਨ ਚੈੱਕ ਕਰੋ। ਤੇ ਨਾਲ ਅੱਠ ਸੌ ਪਚਵੰਜਾ ਆ ਗਿਆ ਜੀ ਆਪਣੇ ਫੋਰ ਸਟਾਰ, ਦੋ ਹਜ਼ਾਰ ਚੌਦਾਂ ਮਾਡਲ ਹੈ, ਕਿਰਲੋਸਕਰ ਇੰਜਨ, ਚਾਰ ਨੱਬੇ ਡਿਮਾਂਡ ਹੈ। ਕਰੋ ਕੰਡੀਸ਼ਨ ਚੈੱਕ, ਨਵੇਂ ਟਾਇਰ ਨੇ ਚਾਰੇ। ਨਾਲ ਆ ਗਿਆ ਜੌਨ ਡੀਅਰ ਪੰਜਾਹ ਪੰਜਾਹ ਡੀ, ਪੰਜਾਬ ਨੰਬਰ ਹੈ, ਉੱਨੀ ਮਾਡਲ, ਪੰਜ ਪੱਚੀ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰੋ, ਅਗਲੇ ਟਾਇਰ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਟਾਇਰ ਅੱਸੀ ਪਚਾਸੀ।
ਹਾਂਜੀ, ਪੰਜਾਬ ਨੰਬਰ ਟਰੈਕਟਰ ਆ।
ਪੰਜਾਬ ਨੰਬਰ ਹੈ?
ਹਾਂ, ਮੇਰੇ ਨਾਂ ਟਰੈਕਟਰ ਖੁਦ।
ਅੱਛਾ ਅੱਛਾ, ਤੁਹਾਡੇ ਆਪਦੇ ਨਾਮ ਹੀ ਹੈ।
ਹਾਂ, ਖੁਦ ਨਾਮ ਹੈ।
ਤੇ ਮਾਡਲ ਉੱਨੀ,
ਉੱਨੀ ਮਾਡਲ ਆ, ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਰਿਵਰਸ ਪੀਟੀਓ ਆ।
ਰਿਵਰਸ ਪੀਟੀਓ, ਪੰਜ ਪੱਚੀ ਡਿਮਾਂਡ ਅੰਕਲ ਜੀ, ਕਿੰਨੇ ਦਾ ਛੱਡੋਗੇ?
ਪੰਜ ਲੱਖ ਦਸ ਹਜ਼ਾਰ ਦਾ ਦੇ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਹੋਰ ਕਰ ਦੇਂਗੇ, ਠੀਕ ਹੈ। ਸੱਤ ਸੌ ਚੁਤਾਲੀ ਬਾਰੇ ਦੱਸੋ ਅੰਕਲ ਜੀ।
ਇਹ ਹੈਗਾ ਇੱਕੀ ਮਾਡਲ ਆ, ਗਿਆਰ੍ਹਵੇਂ ਮਹੀਨੇ ਦਾ।
ਗਿਆਰ੍ਹਵੇਂ ਮਹੀਨੇ ਦੇ ਇੱਕੀ ਮਾਡਲ,
ਹਾਂ, ਸੱਤ ਸੌ ਘੰਟਾ ਚੱਲਿਆ, ਰੀਜਨਲ ਚੱਲਿਆ ਸਾਰਾ।
ਸੱਤ ਸੌ ਘੰਟਾ, ਐਕਸਟੀ ਮਾਡਲ ਹੈ।
ਹਾਂ, ਮੀਟਰ ਦੀ ਗਾਰੰਟੀ। ਹਾਂ, ਇੱਕੀ ਮਾਡਲ ਆ ਇਹ।
ਠੀਕ ਹੈ, ਤੇ ਕਿੰਨੇ ਦਾ ਅੰਕਲ ਜੀ ਤੇ ਕਿੰਨੀ ਡਿਮਾਂਡ ਹੀ ਹੈ?
ਡਿਮਾਂਡ ਹੈਗੇ ਛੇ ਲੱਖ ਪੈਂਤੀ ਹਜ਼ਾਰ, ਛੇ ਲੱਖ ਦਸ ਹਜ਼ਾਰ ਦਾ ਦੇਣਾ।
ਛੇ ਦਸ ਦਾ, ਪੱਚੀ ਹਜ਼ਾਰ ਰੁਪਏ ਸਿੱਧਾ ਡਿਸਕਾਊਂਟ। ਠੀਕ ਆ, ਤੇ ਟਾਇਰ ਵੀ ਨਾਲ ਦੇ ਹੋਣੇ ਫਿਰ ਤਾਂ।
ਨਾਲ ਦਾ ਯਾਰ ਇੱਕ ਚੀਜ਼ ਨਾਲ ਦੀ ਆਏ ਤੇ ਕੋਈ ਇਹ ਨਹੀਂ ਕਹਿ ਸਕਦਾ ਵੀ ਕਲਰ ਪੇਂਟ ਹੋਇਆ।
ਠੀਕ ਹੈ, ਤੇ ਠੀਕ ਆ, ਤੇ ਅੱਗੇ ਮਹਿੰਦਰੇ ਬਾਰੇ ਦੱਸੋ ਆਪਣੇ, ਦੋ ਸੌ ਪੈਂਹਠ, ਦੋ ਹਜ਼ਾਰ ਤੇਈ ਮਾਡਲ, ਨੰਬਰ ਆਪਣੇ ਅਬੋਹਰ ਦਾ ਨੰਬਰ ਹੈ।
ਦੋ ਸੌ ਪੈਂਹਠ ਆ, ਤੇਈ ਮਾਡਲ, ਪੰਜਾਬ ਨੰਬਰ ਆ। ਹਾਂ, ਪੀ ਬੀ ਪੰਦਰਾਂ।
ਠੀਕ ਹੈ, ਬਿਲਕੁਲ ਹੀ ਨਵਾਂ ਅੰਕਲ ਜੀ ਇਹਦਾ।
ਨਵਾਂ ਨਵਾਂ ਨਵਾਂ।
ਤੇ ਕਿਹੜਾ ਮਾਡਲ ਹੈ?
ਇਹ ਤੇਈ ਆ।
ਦੋ ਹਜ਼ਾਰ ਤੇਈ, ਬਾਰਾਂ ਸੌ ਘੰਟਾ ਜੈਨੂਅਨ ਚੱਲਿਆ ਤੇ ਟਾਇਰ ਵੀ ਨਾਲ ਦੇ ਹੋਣੇ ਫਿਰ।
ਨਹੀਂ, ਬਾਰਾਂ ਸੌ ਘੰਟਾ ਚੱਲਿਆ। ਹਾਂ, ਸਾਰਾ ਕੁਛ ਨਾਲ ਦਾ, ਐਕਸਟੀ ਪਾਵਰ ਪਲੱਸ ਟਰੈਕਟਰ ਆ, ਚਾਲੀ ਹਾਰਸ ਪਾਵਰ।
ਚਾਲੀ ਹਾਰਸ ਪਾਵਰ। ਤੇ ਚਾਰ ਸੱਠ ਡਿਮਾਂਡ ਅੰਕਲ ਜੀ, ਕਿੰਨੇ ਦਾ ਛੱਡੋਗੇ?
ਇਹ ਟਰੈਕਟਰ ਤੁਹਾਨੂੰ ਦੇ ਦਿਆਂਗੇ ਜੀ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਏ।
ਚਾਰ ਪੈਂਤੀ ਦਾ। ਲਓ ਜੀ ਇਹ।
ਹੋਰ ਵੀ ਟਰੈਕਟਰ ਆਪਣੇ ਕੋਲ ਖੜੇ ਆ, ਬਸ ਪਿੱਛੇ ਖੜੇ ਨੌਰੇ 'ਚ, ਉਹ ਲਾਏ ਨਹੀਂ, ਲਾ ਦਿਆਂਗੇ ਇੱਕ ਦੋ ਦਿਨ।
ਅੱਛਾ ਅੱਛਾ, ਤੇ ਅੰਕਲ ਜੀ ਆਪਣਾ ਨੰਬਰ ਦੇ ਦਿਓ।
ਆਪਣਾ ਨੰਬਰ ਹੈਗਾ ਅਠਾਸੀ ਤਿੰਨ ਸਤੱਤਰ ਜ਼ੀਰੋ ਛਿਆਲੀ ਅਠਵੰਜਾ।
ਹਾਂਜੀ, ਜ਼ੀਰੋ ਛਿਆਲੀ ਅਠਵੰਜਾ, ਠੀਕ ਹੈ। ਕੋਈ ਵੀ ਟਰੈਕਟਰ ਲੈਣਾ ਤੁਸੀਂ ਨਾਲ ਗੱਲਬਾਤ ਕਰ ਸਕਦਾ।
ਹਾਂ, ਤੇ ਗੱਲ ਇਹ ਬੇਨਤੀ ਹੈ ਵੀ ਦਸ ਵਜੇ ਤੋਂ ਬਾਅਦ ਤੇ ਸ਼ਾਮ ਪੰਜ ਵਜੇ ਤੋਂ ਪਹਿਲਾਂ।
ਦਸ ਤੋਂ ਪੰਜ ਤੱਕ ਫੋਨ ਲਾਣ ਵੀ ਪੰਜ ਵਜੇ ਤੋਂ।
ਨਾ ਨਾ, ਦਸ ਤੋਂ ਪੰਜ ਤੱਕ ਫੋਨ ਆਉਣ, ਉਸ ਤੋਂ ਬਾਅਦ ਨਾ ਆਉਣ ਵੀ ਲੇਟ ਨਾ।
ਹਾਂ, ਉਹੀ ਕਹਿ ਰਿਹਾ ਬਈ ਦਸ ਤੋਂ ਪੰਜ ਵਜੇ ਤੱਕ ਫੋਨ ਆਉਣ, ਵੀ ਉਸ ਤੋਂ ਬਾਅਦ ਨਾ ਕਰਨ, ਪੰਜ ਵਜੇ ਤੋਂ ਬਾਅਦ।
ਹਾਂ ਹਾਂ, ਬਾਅਦ ਤੋਂ ਬਾਅਦ ਐਵੇਂ ਤੇ ਪਾਲਾ ਰਾਤ ਨੂੰ ਫੋਨ ਕਰਕੇ ਬਹਿ ਜਾਂਦਾ ਅਗਲਾ ਯਾਰ।
ਹਾਂਜੀ, ਤੁਹਾਡੇ ਨਾਲ ਬੇਨਤੀ ਹੈ ਜੀ, ਅੰਕਲ ਜੀ ਨੇ ਦੱਸਤਾ ਹੈਗਾ ਵੀ ਪੰਜ ਵਜੇ ਤੋਂ ਬਾਅਦ ਕੋਈ ਫੋਨ ਨਾ ਕਰੇ, ਪੰਜ ਵਜੇ ਤੋਂ ਪਹਿਲੇ ਪਹਿਲੇ ਤੁਸੀਂ ਕੁਝ ਵੀ ਪੁੱਛ ਸਕਦੇ ਹੋ ਉਹਨਾਂ ਤੋਂ। ਤੇ ਆਪਾਂ ਹੋਰ ਟਰੈਕਟਰ ਦਿਖਾਉਂਦੇ ਹਾਂ। ਉਨਾਹਠ ਗਿਆਰਾਂ ਖੜਾ ਅੱਗੇ, ਸਤਾਨਵੇਂ ਮਾਡਲ, ਦੋ ਚਾਲੀ ਡਿਮਾਂਡ ਹੈ ਟਰੈਕਟਰ ਦੀ। ਕਰੋ ਕੰਡੀਸ਼ਨ ਚੈੱਕ। ਤੇ ਅੱਗੇ ਆ ਗਿਆ ਚਾਰ ਸੌ ਪਝੱਤਰ, ਇਹ ਮਾਡਲ ਹੈਗਾ ਜੀ ਆਪਣੇ ਛਿਆਨਵੇਂ, ਇੱਕ ਪੰਤਾਲੀ ਡਿਮਾਂਡ ਹੈ, ਇੱਕ ਪੰਤਾਲੀ। ਚਾਰੇ ਟਾਇਰ ਪੰਤਾਲੀ ਕੇ ਪੈਸੇ ਲਾ ਲਓ। ਤੇ ਦੋ ਸੌ ਪੈਂਹਠ ਆ ਗਿਆ ਜੀ ਅੱਗੇ। ਤੇ ਇਹ ਪੰਜਾਬ ਨੰਬਰ ਹੈ, ਦੋ ਹਜ਼ਾਰ ਸੱਤ ਮਾਡਲ ਹੈ, ਦੋ ਵੀਹ ਡਿਮਾਂਡ ਹੈ ਟਰੈਕਟਰ ਦੀ। ਕਰੋ ਕੰਡੀਸ਼ਨ ਚੈੱਕ। ਆਹ ਟਾਇਰ ਟੂਰ ਵੀ ਤੁਸੀਂ ਵੇਖ ਸਕਦੇ ਹੋ, ਸੱਤਰ ਤੋਂ ਪਝੱਤਰ ਪੈਸੇ ਚਾਰੇ ਟਾਇਰ ਪਏ ਆ। ਤੇ ਨਾਲ ਸੱਤ ਸੌ ਪੈਂਤੀ ਆ ਗਿਆ, ਨੜਿਨਵੇਂ ਮਾਡਲ, ਇਹਦੀ ਡਿਮਾਂਡ ਹੈ ਡੇਢ ਲੱਖ ਰੁਪਈਆ ਪੂਰੇ। ਤੇ ਕਰੋ ਕੰਡੀਸ਼ਨ ਚੈੱਕ, ਪੈਂਤੀ ਕੁ ਪੈਸੇ ਟਾਇਰ ਨੇ। ਤੇ ਨਾਲ ਸਕੋਡ ਆ ਗਿਆ, ਅਠਾਨਵੇਂ ਮਾਡਲ, ਇੱਕ ਪਚਾਨਵੇਂ ਡਿਮਾਂਡ ਹੈ ਟਰੈਕਟਰ ਦੀ, ਤਿੰਨ ਸੌ ਚਾਲੀ ਹੈਗਾ ਇਹ ਸਕੋਡ। ਤੇ ਸਾਰਾ ਰੰਗ ਪੇਂਟ ਦਾ ਓਰੀਜਨਲ ਹੈ ਟਰੈਕਟਰ ਇਹ। ਆ ਸਾਹਮਣੇ ਵੀ ਖੜੇ ਆ ਦੋ, ਆ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ। ਇਹ ਪੈਂਹਠ ਬਾਈ ਆ ਗਏ ਜੀ, ਛੇ ਮਾਡਲ, ਦੋ ਪਝੱਤਰ ਡਿਮਾਂਡ ਹੈ ਇਹਦੀ। ਬੈਕ ਸਾਈਡ ਦੇ ਟਾਇਰ ਸੱਤਰ ਤੋਂ ਪਝੱਤਰ ਪੈਸੇ ਪਏ ਆ, ਅਗਲੇ ਅੱਧੇ ਕੁ। ਤੇ ਨਾਲ ਆ ਗਿਆ ਜੀ ਛੱਤੀ ਤੀਹ ਪਲੱਸ ਵਾਲਾ, ਗਿਆਰਾਂ ਮਾਡਲ, ਤਿੰਨ ਪੈਂਹਠ ਡਿਮਾਂਡ ਹੈ। ਅਗਲੇ ਟਾਇਰ ਨੱਬੇ ਪੈਸੇ ਪਏ ਇਹਦੇ, ਬੈਕ ਸਾਈਡ ਦੇ ਟਾਇਰ ਸੱਤਰ ਕੁ ਪੈਸੇ। ਕਰੋ ਕੰਡੀਸ਼ਨ ਚੈੱਕ। ਬਾਕੀ ਹੋਰ ਟਰੈਕਟਰ ਦਿਖਾਉਂਦੇ ਤੁਹਾਨੂੰ ਅੱਗੇ ਆਪਾਂ। ਮਹਿੰਦਰਾ ਅਰਜੁਨ ਨੋਵੋ ਆ ਗਿਆ ਜੀ। ਨੋਵੋ ਹੈਗਾ ਆਪਣੇ, ਮਾਡਲ ਹੈਗਾ ਇਹ, ਮਾਡਲ ਤੇ ਰੇਟ ਲਿਖਿਆ ਨਹੀਂ ਹੋਇਆ ਇਸ ਤੇ। ਪੰਜ ਸੌ ਪਚਾਸੀ ਆ ਗਿਆ ਜੀ, ਪੀ ਵੀ ਪੰਦਰਾਂ ਨੰਬਰ ਹੈ, ਬਿਲਕੁਲ ਹੀ ਨਵਾਂ ਟਰੈਕਟਰ ਹੈ, ਇੱਕੀ ਮਾਡਲ, ਪੰਜ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈ, ਬਿਲਕੁਲ ਹੀ ਨਵਾਂ ਟਰੈਕਟਰ ਇਹਦਾ। ਤੇ ਇੰਡੋ ਫਾਰਮ ਆ ਗਿਆ ਤੀਹ ਅੜਤਾਲੀ, ਇੱਕੀ ਮਾਡਲ ਹੈ, ਤਿੰਨ ਪਚਾਸੀ ਡਿਮਾਂਡ ਹੈ ਟਰੈਕਟਰ ਦੀ। ਕਰੋ ਕੰਡੀਸ਼ਨ ਚੈੱਕ, ਇਹ ਵੀ ਬਿਲਕੁਲ ਹੀ ਨਵਾਂ ਹੀ ਟਰੈਕਟਰ ਹੈ ਜੀ। ਤੇ ਨਾਲ ਫਿਰ ਨਿਊ ਹੋਲੈਂਡ ਤੀਹ ਪੈਂਤੀ ਆ ਗਿਆ, ਪੀ ਵੀ ਤੀਹ ਨੰਬਰ ਹੈ, ਸੋਲਾਂ ਮਾਡਲ, ਦੋ ਸੱਠ ਡਿਮਾਂਡ ਹੈ, ਪੰਜਾਬ ਦਾ ਨੰਬਰ ਹੈ।
ਤੇ ਨਾਲ ਸੱਤ ਸੌ ਪੰਜਾਹ ਆਪਣੇ ਸੱਤ ਸੌ ਪੰਜਾਹ ਸੋਨਾਲੀਕਾ, ਦੋ ਹਜ਼ਾਰ ਬਾਈ ਮਾਡਲ ਹੈ, ਪੰਜ ਪਚਾਨਵੇਂ ਡਿਮਾਂਡ ਹੈ। ਤੇ ਬੱਤੀ ਤੀਹ ਆ ਗਿਆ ਨਿਊ ਹੋਲੈਂਡ, ਦੋ ਹਜ਼ਾਰ ਸੱਤ ਮਾਡਲ, ਇੱਕ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਹੈ। ਟਾਇਰ ਇਹਦੇ ਪੈਂਤੀ ਤੋਂ ਚਾਲੀ ਪੈਸੇ। ਤੇ ਨਾਲ ਆ ਗਿਆ ਅੱਠ ਸੌ ਪਚਵੰਜਾ ਨੀਲਾ, ਦੋ ਹਜ਼ਾਰ ਮਾਡਲ ਹੈ ਪੂਰਾ, ਦੋ ਪੰਤਾਲੀ ਡਿਮਾਂਡ ਹੈ ਟਰੈਕਟਰ ਦੀ। ਟਾਇਰ ਚਾਰੇ ਇਹਦੇ ਨੱਬੇ ਪੈਸੇ ਪਏ ਆ ਟਰੈਕਟਰ ਦੇ। ਤੇ ਨਾਲ ਸੱਤ ਸੌ ਚੁਤਾਲੀ ਆ ਗਿਆ ਜੀ, ਦੋ ਹਜ਼ਾਰ ਸੱਤ ਮਾਡਲ ਹੈ, ਦੋ ਸੱਠ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਬਿਲਕੁਲ ਨਵੇਂ ਇਸ ਦੇ। ਨੰਬਰ ਆਰ ਜੇ ਅਠਾਰਾਂ ਹੈਗਾ ਜੀ। ਤੇ ਬੈਕ ਸਾਈਡ ਦੇ ਟਾਇਰ ਚਾਲੀ ਕੇ ਪੈਸੇ। ਤੇ ਡੀ I ਸੱਠ ਆ ਗਿਆ ਜੀ, ਮਿਨੀ ਸੱਠ ਸੋਨਾਲੀਕਾ। ਤੇ ਇਸ ਤੇ ਮਾਡਲ ਤੇ ਰੇਟ ਲਿਖਿਆ ਨਹੀਂ ਹੋਇਆ, ਤੇ ਆਪਾਂ ਹੋਰ ਦਿਖਾਉਂਦੇ ਹਾਂ। ਨਾਲ ਆ ਗਿਆ ਜੀ ਆਪਣੇ ਦੋ ਹਜ਼ਾਰ ਪੰਜ ਮਾਡਲ, ਪੰਜ ਸੌ ਪਝੱਤਰ, ਦੋ ਪੱਚੀ ਡਿਮਾਂਡ ਹੈ ਇਹਦੀ। ਬੈਕ ਸਾਈਡ ਦੇ ਟਾਇਰ ਬਿਲਕੁਲ ਨਵੇਂ ਆ ਤੇ ਅਗਲੇ ਟਾਇਰ ਜਿਹੜੇ ਹੈਗੇ ਆ ਉਹ ਵੀ ਸੱਤਰ ਤੋਂ ਅੱਸੀ ਪੈਸੇ ਪਏ ਆ। ਪੰਜ ਸੌ ਪਚਾਸੀ ਆ ਗਿਆ ਜੀ ਅੱਗੇ। ਇਹ ਹੈਗਾ ਜੀ ਦੋ ਹਜ਼ਾਰ ਦੋ ਮਾਡਲ, ਨੰਬਰ ਆਰ ਜੇ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ, ਇੱਕ ਪਚਾਨਵੇਂ ਡਿਮਾਂਡ ਹੈ, ਆਰ ਜੇ ਨੰਬਰ ਹੈ। ਅਗਲੇ ਟਾਇਰ ਨਵੇਂ ਆ ਇਸਦੇ, ਬੈਕ ਸਾਈਡ ਦੇ ਟਾਇਰ ਚਾਲੀ ਕੇ ਪੈਸੇ। ਤੇ ਫਾਰਮ ਟਰੈਕ ਆ ਗਿਆ ਸੱਠ, ਇਹ ਹੈਗਾ ਜੀ ਅੱਠ ਮਾਡਲ, ਇੱਕ ਪਚਾਸੀ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰੋ, ਡਬਲ ਕਲੱਚ ਟਰੈਕਟਰ ਹੈ। ਤੇ ਅਰਜੁਨ ਅਰਜੁਨ ਆ ਗਿਆ ਜੀ ਅੱਗੇ, ਦਸ ਮਾਡਲ, ਤਿੰਨ ਲੱਖ ਰੁਪਏ ਡਿਮਾਂਡ ਆ ਪੂਰੀ। ਟਾਇਰ ਇਹਦੇ ਅੱਧੇ ਕਹਿ ਸਕਦੇ ਆ, ਚਾਰੇ ਟਾਇਰ ਅੱਧੇ ਨੇ। ਤੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ, ਉੱਚੀ ਟੈਂਕੀ ਵਾਲਾ ਸਰਪੰਚ ਮਾਡਲ ਹੈ, ਦੋ ਹਜ਼ਾਰ ਛੇ ਮਾਡਲ, ਦੋ ਪੰਦਰਾਂ ਡਿਮਾਂਡ ਹੈ ਇਸਦੀ। ਚਾਰੇ ਟਾਇਰ ਹੀ ਨਵੇਂ ਨੇ ਇਸਦੇ ਟਰੈਕਟਰ ਦੇ। ਕਰੋ ਕੰਡੀਸ਼ਨ ਚੈੱਕ। ਤੇ ਹੋਰ ਦੇ ਟਰੈਕਟਰ ਦੇ ਹੁਣ ਦਿਖਾਉਂਦੇ ਆਪਾਂ। ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖੋ, ਵੀਡੀਓ ਦੇ ਨਾਲ ਬਣੇ ਰਹੋ। ਲੋ ਜੀ, ਅੱਗੇ ਆ ਗਿਆ ਸੱਤ ਸੌ ਪੈਂਤੀ, ਨੜਿਨਵੇਂ ਮਾਡਲ ਹੈ, ਇੱਕ ਪਚਾਸੀ ਡਿਮਾਂਡ ਹੈ ਟਰੈਕਟਰ ਦੀ। ਬੈਕ ਸਾਈਡ ਦੇ ਟਾਇਰ ਸੱਤਰ ਕ ਪੈਸੇ ਪਏ ਆ ਇਸਦੇ ਤੇ ਅਗਲੇ ਵੀ ਓਨੇ ਕੀ ਨੇ, ਸੱਤਰ ਤੋਂ ਪਝੱਤਰ ਪੈਸੇ। ਅਪੋਲੋ ਦੇ ਟਾਇਰ ਨੇ ਵਧੀਆ ਸਾਫ। ਤੇ ਕਰੋ ਕੰਡੀਸ਼ਨ ਚੈੱਕ। ਤੇ ਹੁਣ ਆਪਾਂ ਸਾਹਮਣੇ ਚੱਲਦੇ ਹਾਂ, ਆ ਵੀ ਟਰੈਕਟਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਇਹ ਜੌਨ ਡੀਅਰ ਆ ਗਿਆ ਜੀ ਅੱਗੇ, ਦੋ ਹਜ਼ਾਰ ਨੌ ਮਾਡਲ ਹੈ, ਦੋ ਪੰਤਾਲੀ ਡਿਮਾਂਡ ਹੈ, ਇਕਵੰਜਾ ਜ਼ੀਰੋ ਤਿੰਨ ਐਸ ਹੈਗਾ ਜੀ ਇਹ। ਤੇ ਨਾਲ ਫੋਰ ਬਾਈ ਫੋਰ ਆ ਗਿਆ ਤਰਵੰਜਾ ਦਸ, ਸਿਸਟਮ ਲੱਗਿਆ ਹੋਇਆ, ਫਾਈਬਰ ਛਤਰੀ ਲੱਗੀ ਹੈ। ਮਾਡਲ ਹੈਗਾ ਜੀ ਸੋਲਾਂ ਤੇ ਰੇਟ ਹੈਗਾ ਜੀ ਇਹਦਾ ਆਪਣੇ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ।
ਤੇ ਅਰਜੁਨ ਨੋਵੋ ਆ ਗਿਆ ਛੇ ਸੌ ਪੰਜ, ਇੱਕ ਇਹ ਸੋਲਾਂ ਮਾਡਲ ਹੈ, ਚਾਰ ਚਾਲੀ ਡਿਮਾਂਡ ਹੈ ਟਰੈਕਟਰ ਦੀ। ਟਾਇਰ ਵੀ ਵਧੀਆ ਪਏ ਆ ਇਹਦੇ, ਨੱਬੇ ਪੈਸੇ ਟਾਇਰ ਪਏ ਆ ਘੱਟੋ ਘੱਟ, ਪਚਾਸੀ ਤੋਂ ਨੱਬੇ ਪੈਸੇ। ਛ ਆਪਣੇ ਨਿਊ ਹੋਲੈਂਡ ਆ ਗਿਆ ਪਚਵੰਜਾ ਸੌ ਫੋਰ ਵੀਲ ਡਰਾਈਵ ਦੇ ਵਿੱਚ। ਇਹ ਛੇ ਲੱਖ ਰੁਪਈਆ ਡਿਮਾਂਡ ਹੈ ਜੀ ਪੂਰੀ, ਮਾਡਲ ਹੈਗਾ ਸਤਾਰਾਂ। ਇਸ ਦੇ ਟਾਇਰ ਵੀ ਅੱਸੀ ਪੈਸੇ, ਅੱਸੀ ਤੋਂ ਨੱਬੇ ਪੈਸੇ ਟਾਇਰ ਚਾਰੇ ਨੇ। ਸੱਤ ਸੌ ਚੌਵੀ ਦੋ ਹਜ਼ਾਰ ਮਾਡਲ, ਇਹ ਮਾਡਲ ਹੈਗਾ ਜੀ ਦੋ ਹਜ਼ਾਰ ਦਸ, ਸੱਤ ਸੌ ਚੌਵੀ, ਦੋ ਲੱਖ ਰੁਪਈਆ ਡਿਮਾਂਡ ਹੈ ਪੂਰੀ। ਤੇ ਹੋਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਠ ਸੌ ਪਚਵੰਜਾ, ਇਹ ਦੋ ਹਜ਼ਾਰ ਸੋਲਾਂ ਮਾਡਲ, ਚਾਰ ਪਚਾਸੀ ਡਿਮਾਂਡ ਹੈ। ਆ ਕਰੋ check condition, double lift pump ਹੈ, ਚਾਰੇ ਟਾਇਰ ਬਿਲਕੁਲ ਨਵੇਂ ਟਰੈਕਟਰ ਦੇ। ਤੇ ਫਾਰਮ ਟਰੈਕ ਪੰਤਾਲੀ ਆ ਗਿਆ, ਦੋ ਹਜ਼ਾਰ ਮਾਡਲ, ਇੱਕ ਸੱਠ ਡਿਮਾਂਡ ਹੈ, ਨੰਬਰ ਪੰਜਾਬ ਦਾ। ਆ ਕਰੋ ਕੰਡੀਸ਼ਨ ਚੈੱਕ, ਅਗਲੇ ਟਾਇਰ ਨਵੇਂ ਹੀ ਪਏ ਆ, ਬੈਕ ਸਾਈਡ ਦੇ ਟਾਇਰ ਅੱਧੇ ਕੁ ਨੇ ਗੁੱਡੀਅਰ ਦੇ ਤੇਰਾਂ ਛੇ ਅਠਾਈ ਵਾਲੇ। ਤੇ ਬਾਕੀ ਹੋਰ ਅੱਗੇ ਟਰੈਕਟਰ ਖੜੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਵੀਡੀਓ ਨੂੰ ਤੁਸੀਂ ਦੇਖੋ ਲਾਸਟ ਤੱਕ। ਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੈਸੀ, ਪੀ ਬੀ ਤੀਹ ਨੰਬਰ ਹੈ। ਇਹ ਆਪਣੇ ਮਾਡਲ ਤੇ ਰੇਟ ਇਸ 'ਤੇ ਆਪਾਂ ਦੇਖਦੇ ਹਾਂ ਜੀ, ਮਾਡਲ ਦੇ ਰੇਟ ਲਿਖਿਆ ਨਹੀਂ ਹੋਇਆ। ਤੇ ਦੋ ਸੌ ਇਕਿਆਲੀ ਹੈਗਾ ਮੈਸੀ ਹੈ। ਤੇ ਸੱਤ ਸੌ ਚੌਵੀ ਹੈਗਾ ਜੀ। ਉਸ ਤੋਂ ਬਾਅਦ ਗਿਆਰਾਂ ਮਾਡਲ ਹੈ, ਦੋ ਪਝੱਤਰ ਡਿਮਾਂਡ ਹੈ, ਨੰਬਰ ਪੀ ਵੀ ਜ਼ੀਰੋ ਤਿੰਨ ਹੈ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਨੇ। ਤੇ ਚਾਰੇ ਟਾਇਰ ਹੀ ਨਵੇਂ ਨੇ ਟਰੈਕਟਰ ਦੇ। ਆਹ ਕਰੋ ਕੰਡੀਸ਼ਨ ਚੈੱਕ। ਤੇ ਉਹਦੇ ਨਾਲ ਖੜਾ ਜੀ ਚਾਰ ਸੌ ਪਚਾਸੀ ਫਾਈਵ ਸਟਾਰ ਦੇ ਵਿੱਚ, ਡਿਊਲ ਐਕਟਿੰਗ ਪਾਵਰ ਸਟੀਅਰਿੰਗ, ਤੇਲ ਬ੍ਰੇਕ ਤੇ ਸਾਈਡ ਗੇਅਰ ਦੇ ਵਿੱਚ ਹੈ। ਤੇ ਦੋ ਹਜ਼ਾਰ ਤੇਈ ਮਾਡਲ ਹੈ, ਛੇ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ। ਨਾਲ ਦੇ ਟਾਇਰ ਨੇ ਸੱਤਰ ਤੋਂ ਪਝੱਤਰ ਪੈਸੇ, ਅੱਸੀ ਕੇ ਪੈਸੇ ਤਾਂ ਟਾਇਰ ਹੈਗੇ ਨੇ ਜੇ, ਪਝੱਤਰ ਨਾ ਕਹੋ, ਪਝੱਤਰ ਅੱਸੀ ਪੈਸੇ ਟਾਇਰ ਹੈਗੇ ਨੇ। ਤੇ ਨਾਲ ਆਈਸ਼ਰ ਦੋ ਸੌ ਇਕਿਆਲੀ, ਉੱਨੀ ਮਾਡਲ, ਦੋ ਪਝੱਤਰ ਡਿਮਾਂਡ ਹੈ। ਚਾਰੇ ਟਾਇਰ ਇਸ ਦੇ ਬਿਲਕੁਲ ਨਵੇਂ ਹੈ। ਤੇ ਉਹਦੇ ਨਾਲ ਸੱਤ ਸੌ ਚੁਤਾਲੀ, ਦੋ ਹਜ਼ਾਰ ਇੱਕ ਮਾਡਲ, ਡਬਲ ਕਲੱਚ, ਦੋ ਚਾਲੀ ਡਿਮਾਂਡ ਹੈ ਟਰੈਕਟਰ ਦੀ। ਇਹਦੇ ਟਾਇਰ ਅੱਸੀ ਤੋਂ ਪਚਾਸੀ ਪੈਸੇ ਪਏ ਨੇ, ਅਗਲੇ ਅੱਧੇ ਕੁ। ਆਹ ਕਰੋ ਕੰਡੀਸ਼ਨ ਚੈੱਕ। ਤੇ ਦੋ ਸੌ ਪੈਂਹਠ ਖੜਾ ਉਸ ਤੋਂ ਬਾਅਦ, ਇਹ ਹੈਗਾ ਜੀ ਦੋ ਹਜ਼ਾਰ ਇੱਕ ਮਾਡਲ, ਪੂਰੇ ਦੋ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਹੈ। ਅਗਲੇ ਟਾਇਰ ਬਿਲਕੁਲ ਨਵੇਂ ਹੈ ਤੇ ਬੈਕ ਸਾਈਡ ਦੇ ਟਾਇਰ ਸੱਠ ਤੋਂ ਪੈਂਹਠ ਪੈਸੇ। ਰੰਗ ਪੇਂਟ ਦਾ ਓਰੀਜਨਲ ਸਾਰਾ ਇਹ ਟਰੈਕਟਰ। ਤੇ ਕਰੋ ਕੰਡੀਸ਼ਨ ਚੈੱਕ।
ਇਹ ਪਚਾਨਵੇਂ ਮਾਡਲ ਆ ਗਿਆ, ਇੱਕ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਹੈ ਇਸਦੀ, ਬਾਰ ਪੰਪ ਵਾਲਾ। ਤੇ ਫਿਰ ਮਹਿੰਦਰਾ ਦੋ ਸੌ ਪੈਂਹਠ ਆ ਗਿਆ, ਪੰਜ ਮਾਡਲ ਹੈ, ਦੋ ਪੰਦਰਾਂ ਡਿਮਾਂਡ ਹੈ ਟਰੈਕਟਰ ਦੀ। ਟਾਇਰ ਇਹਦੇ ਪੰਤਾਲੀ ਕੁ ਪੈਸੇ ਨੇ। ਤੇ ਅੱਠ ਸੌ ਚੌਂਤੀ ਆ ਗਿਆ, ਚਾਰ ਮਾਡਲ, ਡਿਮਾਂਡ ਹੈ ਪੂਰੇ ਦੋ ਲੱਖ, ਦੋ ਲੱਖ। ਦੋ ਹਜ਼ਾਰ ਚਾਰ ਮਾਡਲ ਦੀ ਡਿਮਾਂਡ ਹੈ ਦੋ ਲੱਖ ਰੁਪਈਆ। ਤੇ ਕਰੋ ਕੰਡੀਸ਼ਨ ਚੈੱਕ। ਅਗਲੇ ਟਾਇਰ ਸੱਤਰ ਕੁ ਪੈਸੇ, ਬੈਕ ਸਾਈਡ ਦੇ ਟਾਇਰ ਚਾਲੀ ਕੁ ਪੈਸੇ। ਤੇ ਹੋਰ ਆਪਾਂ ਟਰੈਕਟਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਲੋ ਜੀ, ਜੌਨ ਡੀਅਰ ਆ ਗਿਆ ਫੋਰ ਵੀਲ ਡਰਾਈਵ ਦੇ ਵਿੱਚ, ਸੋਲਾਂ ਮਾਡਲ ਹੈ, ਸਾਢੇ ਚਾਰ ਲੱਖ ਰੁਪਈਆ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਨਵੇਂ ਨੇ, ਬੈਕ ਸਾਈਡ ਦੇ ਟਾਇਰ ਸੱਠ ਤੋਂ ਪੈਂਹਠ ਪੈਸੇ। ਤੇ ਨਾਲ ਆ ਗਿਆ ਮੈਸੀ ਨੌ ਹਜ਼ਾਰ, ਨੌ ਹਜ਼ਾਰ ਮੈਸੀ ਹੈਗਾ ਜੀ ਆਪਣੇ, ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਲੱਖ ਤਿੰਨ ਲੱਖ ਰੁਪਈਆ ਡਿਮਾਂਡ ਹੈ ਤੇਰਾਂ ਮਾਡਲ ਦੀ। ਚਾਰੇ ਟਾਇਰ ਹੀ ਨਵੇਂ ਨੇ ਇਹਦੇ ਟਰੈਕਟਰ ਦੇ, ਪਲੈਨਟਰੀ ਡਰਾਈਵ ਦੇ ਵਿੱਚ, ਪਾਵਰ ਸਟੀਅਰਿੰਗ। ਤੇ ਮਹਿੰਦਰਾ ਜੋ ਨੋਵੋ ਆ ਗਿਆ ਛੇ ਸੌ ਪੰਜ, ਨੰਬਰ ਪੀ ਵੀ ਤੀਹ, ਸਤਾਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਟਰੈਕਟਰ ਦੀ। ਆਹ ਕਰੋ ਕੰਡੀਸ਼ਨ ਚੈੱਕ। ਅਗਲੇ ਟਾਇਰ ਨਵੇਂ ਹੋਏ, ਨਵੇਂ ਪਏ ਨੇ ਬਿਲਕੁਲ ਰੇਡੀਅਲ ਦੇ, ਤੇ ਬੈਕ ਸਾਈਡ ਦੇ ਟਾਇਰ ਉਹ ਵੀ ਨੱਬੇ ਪੈਸੇ ਪਏ ਨੇ ਐਮ ਆਰ ਐਫ ਦੇ ਸੋਲਾਂ ਵਾਲੇ। ਪਾਵਰ ਸਟੀਅਰਿੰਗ, ਤੇਲ brake, side gear, top model tractor ਹੈ। ਤੇ ਫਾਰਮ ਟਰੈਕ ਸੱਠ ਆ ਗਿਆ, ਡਬਲ ਕਲਚ ਦੇ ਵਿੱਚ ਹੈ, ਦੋ ਹਜ਼ਾਰ ਦਸ ਮਾਡਲ, ਤਿੰਨ ਪੈਂਤੀ ਡਿਮਾਂਡ ਹੈ। ਇਹਦੇ ਬੈਕ ਸਾਈਡ ਦੇ ਟਾਇਰ ਸੱਤਰ ਤੋਂ ਪਝੱਤਰ ਪੈਸੇ ਤੇ ਅਗਲੇ ਬਿਲਕੁਲ ਨਵੇਂ ਆ, ਰੇਡੀਅਲ, ਪਾਵਰ ਸਟੀਅਰਿੰਗ ਕੀਤਾ ਹੋਇਆ ਟਰੈਕਟਰ ਨੂੰ। ਤੇ ਨਾਲ ਐਮ ਐਮ ਡੀ I ਸੱਠ ਆ ਗਿਆ ਸੋਨਾਲੀਕਾ। ਇਹ ਹੈਗਾ ਜੀ ਪੰਜਾਬ ਨੰਬਰ, ਮਾਡਲ ਪੰਦਰਾਂ, ਚਾਰ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ। ਡਬਲ ਲਿਫਟ ਪੰਪ ਟਰੈਕਟਰ ਹੈ, ਸਾਈਡ ਗੇਅਰ ਦੇ ਵਿੱਚ, ਪਾਵਰ ਸਟੀਅਰਿੰਗ, ਤੇਲ ਬ੍ਰੇਕ। ਤੇ ਕਰੋ ਕੰਡੀਸ਼ਨ ਚੈੱਕ। ਚਾਰੇ ਟਾਇਰ ਲਗਭਗ ਸੱਤਰ ਤੋਂ ਪਝੱਤਰ ਪੈਸੇ ਹੈਗੇ ਨੇ। ਤੇ ਫਾਰਮ ਟਰੈਕ ਸੱਠ ਆ ਗਿਆ। ਉਸ ਤੋਂ ਬਾਅਦ ਇਸ ਤੇ ਮਾਡਲ ਤੇ ਰੇਟ ਲਿਖਿਆ ਨਹੀਂ ਹੈਗਾ, ਇਹਨੂੰ ਛੱਡ ਕੇ ਆਪਾਂ ਅਗਲੇ ਦੀ ਗੱਲ ਕਰਦੇ ਹਾਂ। ਅਰਜੁਨ ਆ ਗਿਆ ਉਸ ਤੋਂ ਬਾਅਦ। ਅਰਜੁਨ ਹੈਗਾ ਜੀ ਆਪਣੇ ਦਸ ਮਾਡਲ, ਦੋ ਪਝੱਤਰ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਘਸੇ ਹੋਏ ਨੇ ਤੇ ਬੈਕ ਸਾਈਡ ਦੇ ਟਾਇਰ ਸੱਠ ਤੋਂ ਪੈਂਹਠ ਪੈਸੇ ਪਏ ਹੈ। ਛੇ ਸੌ ਪੰਜ ਹੈਗਾ ਜੀ ਅਲਟਰਾ ਵਨ। ਉਸ ਦੇ ਨਾਲ ਆ ਗਿਆ ਜੀ ਨੌ ਸੌ ਤਰੇਹਠ ਸਵਰਾਜ। ਇਹ ਹੈਗਾ ਜੀ ਅਠਾਰਾਂ ਮਾਡਲ, ਪੰਜ ਚਾਲੀ ਡਿਮਾਂਡ ਹੈ ਟਰੈਕਟਰ ਦੀ, ਪੰਜ ਲੱਖ ਚਾਲੀ ਹਜ਼ਾਰ ਰੁਪਈਆ। ਤੇ ਇਹ ਟੌਪ ਮਾਡਲ ਟਰੈਕਟਰ ਹੈ, ਤੇਲ brake, side gear, double lift pump, power steering.
ਤੇ ਕਰੋ ਕੰਡੀਸ਼ਨ ਚੈੱਕ। ਤੇ ਨਾਲ ਆ ਗਿਆ ਜੀ ਪੰਜ ਸੌ ਪਝੱਤਰ ਮਹਿੰਦਰਾ ਸਰਪੰਚ ਮਾਡਲ, ਪੀ ਬੀ ਤੀਹ ਨੰਬਰ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਨੇ। ਸਤਾਰਾਂ ਮਾਡਲ ਹੈ, ਚਾਰ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਟਰੈਕਟਰ ਦੀ। ਅਗਲੇ ਅਗਲੇ ਟਾਇਰ ਹੈਗੇ ਨੇ ਜਿਹੜੇ ਅੱਸੀ ਤੋਂ ਨੱਬੇ ਪੈਸੇ ਨੇ ਤੇ ਬੈਕ ਸਾਈਡ ਦੇ ਟਾਇਰ ਘੱਟੋ ਘੱਟ ਨੱਬੇ ਤੋਂ ਪਚਾਨਵੇਂ ਪੈਸੇ ਪਏ ਨੇ। ਗੁੱਡੀਅਰ ਦੇ ਟਾਇਰ ਨੇ ਤੇਰਾਂ ਛੇ ਅਠਾਈ ਵਾਲੇ। ਕਰੋ ਕੰਡੀਸ਼ਨ ਚੈੱਕ। ਸੱਤ ਸੌ ਪੰਤਾਲੀ ਆ ਗਿਆ ਜੀ। ਇਹ ਹੈਗਾ ਜੀ ਦੋ ਹਜ਼ਾਰ ਉੱਨੀ ਮਾਡਲ ਹੈ, ਚਾਰ ਅੱਸੀ ਡਿਮਾਂਡ ਹੈ ਟਰੈਕਟਰ ਦੀ, ਚਾਰ ਲੱਖ ਅੱਸੀ ਹਜ਼ਾਰ ਰੁਪਈਆ ਉੱਨੀ ਮਾਡਲ ਦੀ। ਤੇਲ ਬ੍ਰੇਕ ਟਰੈਕਟਰ, ਸਾਈਡ ਗੇਅਰ ਤੇ ਇਹ ਪੰਜਾਹ ਹੋਰਸ ਪਾਵਰ ਵਾਲਾ ਟਰੈਕਟਰ ਹੈ। ਟਾਇਰ ਇਹਦੇ ਅਗਲੇ ਜਿਹੜੇ ਹੈਗੇ ਨੇ ਉਹ ਸੱਤਰ ਕੁ ਪੈਸੇ ਨੇ, ਬੈਕ ਸਾਈਡ ਦੇ ਬਿਲਕੁਲ ਹੀ ਨਵੇਂ ਟਾਇਰ ਨੇ, ਜੇ ਕੇ ਕੰਪਨੀ ਦੇ ਚੌਦਾਂ ਨੌ ਅਠਾਈ ਵਾਲੇ। ਕਰੋ ਕੰਡੀਸ਼ਨ ਚੈੱਕ ਟਰੈਕਟਰ ਦੀ। ਤੇ ਨਾਲ ਸੱਤ ਸੌ ਪੰਤਾਲੀ ਹਰਿਆਣਾ ਨੰਬਰ ਹੈ। ਇਹ ਮਾਡਲ ਅਠਾਰਾਂ, ਤਿੰਨ ਪਝੱਤਰ ਡਿਮਾਂਡ ਹੈ ਹਰਿਆਣਾ ਨੰਬਰ ਦੀ। ਤੇ ਫਾਰਮ ਟਰੱਕ ਪੰਜਾਹ ਆ ਗਿਆ, ਸਤਾਨਵੇਂ ਮਾਡਲ, ਇੱਕ ਪੰਤਾਲੀ ਡਿਮਾਂਡ ਹੈ। ਚਾਰੇ ਟਾਇਰ ਸੱਤਰ ਤੋਂ ਅੱਸੀ ਪੈਸੇ ਪਏ ਨੇ। ਸੱਤ ਸੌ ਪੰਤਾਲੀ ਆਰ ਐਕਸ, ਪੀ ਬੀ ਇਕੱਤੀ ਨੰਬਰ ਹੈ, ਚੌਦਾਂ ਮਾਡਲ, ਤਿੰਨ ਸੱਤਰ ਡਿਮਾਂਡ ਹੈ। ਕਰੋ ਕੰਡੀਸ਼ਨ ਚੈੱਕ। ਇਹ ਟਰੈਕਟਰ ਤੇਲ ਬ੍ਰੇਕ ਸਾਈਡ ਗੇਅਰ ਦੇ ਵਿੱਚ ਹੈ। ਤੇ ਦੋ ਸੌ ਇਕਤਾਲੀ ਮੈਸੀ ਆ ਗਿਆ, ਸੱਤ ਮਾਡਲ, ਦੋ ਪਚਵੰਜਾ ਡਿਮਾਂਡ ਹੈ। ਅਗਲੇ ਟਾਇਰ ਦੇ ਨਵੇਂ ਹੈ, ਬੈਕ ਸਾਈਡ ਦੇ ਟਾਇਰ ਪੰਤਾਲੀ ਕੇ ਪੈਸੇ, ਚਾਲੀ ਪੰਤਾਲੀ ਪੈਸੇ। ਤੇ ਸੱਠ ਆ ਗਿਆ ਜੀ ਅੱਗੇ ਫਾਰਮ ਟਰੈਕ, ਅੱਠ ਮਾਡਲ, ਦੋ ਸੱਤਰ ਡਿਮਾਂਡ ਹੈ। ਅਗਲੇ ਟਾਇਰ ਬਿਲਕੁਲ ਨਵੇਂ ਹੈ ਤੇ ਬੈਕ ਸਾਈਡ ਦੇ ਟਾਇਰ ਅੱਧੇ ਕੁ। ਅੱਠ ਸੌ ਪਚਵੰਜਾ ਆ ਗਿਆ ਜੀ ਆਪਣੇ, ਦੋ ਹਜ਼ਾਰ ਛੇ ਮਾਡਲ, ਦੋ ਸੱਠ ਡਿਮਾਂਡ ਹੈ ਛੇ ਮਾਡਲ ਦੀ। ਤੇ ਟਾਇਰਾਂ ਦੀ ਗੱਲ ਕਰੀਏ, ਸੱਤਰ ਕੇ ਪੈਸੇ ਸਾਰੇ ਟਾਇਰ ਪਏ ਨੇ ਚਾਰੇ ਦੇ ਚਾਰੇ। ਤੇ ਦੋ ਸੌ ਪੈਂਹਠ ਆ ਗਿਆ ਜੀ ਅੱਗੇ, ਅਠਾਨਵੇਂ ਮਾਡਲ, ਇੱਕ ਸੱਠ ਡਿਮਾਂਡ ਹੈ ਟਰੈਕਟਰ ਦੀ। ਟਾਇਰ ਇਹਦੇ ਸਾਰੇ ਬਿਲਕੁਲ ਨਵੇਂ ਹੈ ਟਰੈਕਟਰ ਦੇ।
ਰੰਗ ਹੀ ਬੜਾ ਚੰਗਾ।
ਛਿਆਨਵੇਂ ਮਾਡਲ ਆਇਸ਼ਰ ਆ ਗਿਆ, ਇੱਕ ਪੰਜ ਡਿਮਾਂਡ ਹੈ। ਟਾਇਰ ਬਿਲਕੁਲ ਹੀ ਗੋਲ ਨੇ ਚਾਰੇ। ਤੇ ਸੱਤ ਸੌ ਚੁਤਾਲੀ ਹੈਗਾ, ਚਾਰ ਮਾਡਲ, ਦੋ ਸੱਠ ਡਿਮਾਂਡ ਹੈ ਟਰੈਕਟਰ ਦੀ। ਇਹਦੇ ਟਾਇਰ ਪੰਤਾਲੀ ਕੇ ਪੈਸੇ ਨੇ ਚਾਰੇ। ਤੇ ਨਾਲ ਤੀਹ ਤੀਹ ਆ ਗਿਆ ਨਿਊ ਹੋਲੈਂਡ, ਅੱਠ ਮਾਡਲ, ਦੋ ਪੈਂਤੀ ਡਿਮਾਂਡ ਹੈ। ਤੇ ਟਾਇਰ ਇਹਦੇ ਅੱਸੀ ਤੋਂ ਪਚਾਸੀ ਪੈਸੇ ਨੇ ਚਾਰੇ। ਪੈਂਤੀ ਹੋਰਸ ਪਾਵਰ ਵਾਲਾ ਟਰੈਕਟਰ। ਤੇ ਅੱਠ ਸੌ ਪਚਵੰਜਾ ਆ ਗਿਆ। ਇਹ ਹੈਗਾ ਜੀ ਆਪਣੇ ਮਾਡਲ ਤੇ ਰੇਟ ਇਸ ਤੇ ਨਾ ਇਰੇਜ਼ ਹੋਇਆ ਹੋਇਆ।
ਤੇ ਆ ਇੱਥੇ ਲਿਖਿਆ ਹੋਇਆ ਮਾਡਲ ਰੇਟ, ਰੁਕੋ। ਆਹ ਦੇਖੋ ਜੀ, ਬਾਰਾਂ ਮਾਡਲ, ਤਿੰਨ ਪਝੱਤਰ ਡਿਮਾਂਡ ਹੈ। ਟਾਇਰ ਤੁਸੀਂ ਵੇਖ ਸਕਦੇ ਹੋ, ਅੱਸੀ ਤੋਂ ਪਚਾਸੀ ਪੈਸੇ ਟਾਇਰ ਪਏ ਨੇ ਬੈਕ ਸਾਈਡ ਦੇ, ਅਗਲੇ ਸੱਤਰ ਕੁ ਪੈਸੇ। ਤੇ ਨਾਲ ਆ ਗਿਆ ਫਾਰਮ ਟਰੱਕ ਸੱਠ, ਸੱਤ ਮਾਡਲ, ਦੋ ਪਚਵੰਜਾ ਡਿਮਾਂਡ ਹੈ। ਦੋ ਲੱਖ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਹੈ ਸੱਤ ਮਾਡਲ ਦੀ। ਕੰਡੀਸ਼ਨ ਕਰੋ ਚੈੱਕ, ਅੱਸੀ ਪੈਸੇ ਟਾਇਰ ਘੱਟੋ ਘੱਟ ਪਏ ਨੇ। ਨਾਲ ਦੋ ਸੌ ਪੈਂਹਠ, ਦੋ ਹਜ਼ਾਰ ਇੱਕ ਮਾਡਲ, ਇੱਕ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ, ਅੱਸੀ ਤੋਂ ਪਚਾਸੀ ਪੈਸੇ ਬੈਕ ਸਾਈਡ ਦੇ ਟਾਇਰ ਨੇ ਤੇ ਅਗਲੇ ਜਿਹੜੇ ਅੱਧੇ ਕੁ ਨੇ। ਰੰਗ ਪੇਂਟ ਦਾ ਓਰੀਜਨਲ ਸਾਰਾ ਟਰੈਕਟਰ ਹੈ। ਫਿਰ ਅੱਠ ਸੌ ਪਚਵੰਜਾ ਆ ਗਿਆ ਫੋਰ ਸਟਾਰ, ਉੱਨੀ ਮਾਡਲ ਹੈ, ਛੇ ਦਸ ਡਿਮਾਂਡ ਹੈ ਟਰੈਕਟਰ ਦੀ, ਬਿਲਕੁਲ ਹੀ ਨਵਾਂ ਟਰੈਕਟਰ ਹੈ। ਤੇ ਸੱਤ ਸੌ ਪੰਜਾਹ ਆਰ ਐਕਸ ਆ ਗਿਆ, ਅਠਾਰਾਂ ਮਾਡਲ, ਪੰਜ ਪੈਂਤੀ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਰੇਡੀਅਲ ਪਾਏ ਹੋਏ ਨੇ ਨਵੇਂ ਬਿਲਕੁਲ, ਤੇ ਬੈਕ ਸਾਈਡ ਦੇ ਟਾਇਰ ਜਿਹੜੇ ਨੇ ਉਹ ਸੱਤਰ ਕੁ ਪੈਸੇ ਪਏ ਨੇ। ਇਹ ਟਰੈਕਟਰ ਤੇਲ ਬ੍ਰੇਕ ਦੇ ਵਿੱਚ ਹੈਗਾ ਜੀ, side gear, power steering, double lift pump ਹੈ, ਟੌਪ ਮਾਡਲ ਹੈ। ਤੇ ਨਾਲ ਆ ਛੋਟਾ ਟਰੈਕਟਰ ਹੈਗਾ ਜੀ, ਮਲੋਟ ਮੰਡੀ ਦੇ ਵਿੱਚ ਹੀ ਖੜਾ, ਇਸ ਮਾਡਲ ਦੇ ਰੇਟ ਲਿਖਿਆ ਨਹੀਂ ਹੋਇਆ। ਨਾਲ ਤਿੰਨ ਸੌ ਤੇਤੀ ਹੈਗਾ ਆਈਸ਼ਰ, ਅਠਾਰਾਂ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਕਰੋ ਕੰਡੀਸ਼ਨ ਚੈੱਕ, ਟਾਇਰ ਇਹਦੇ ਬਿਲਕੁਲ ਹੀ ਨਵੇਂ ਟਾਇਰ ਨੇ ਬੈਕ ਸਾਈਡ ਦੇ, ਅਗਲੇ ਸੱਤਰ ਕੁ ਪੈਸੇ। ਸੱਤ ਸੌ ਚੁਤਾਲੀ ਆ ਗਿਆ ਉਸ ਤੋਂ ਬਾਅਦ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ। ਅਗਲੇ ਟਾਇਰ ਬਿਲਕੁਲ ਨਵੇਂ ਆ ਤੇ ਬੈਕ ਸਾਈਡ ਦੇ ਟਾਇਰ ਇਹਦੇ ਸੱਠ ਕੁ ਪੈਸੇ ਪਏ ਆ। ਰੰਗ ਪੇਂਟ ਦਾ ਓਰੀਜਨਲ ਟਰੈਕਟਰ ਹੈ ਸਾਰਾ। ਤੇ ਐਮ ਐਮ ਸੱਠ ਆ ਗਿਆ ਜੀ ਡੀ ਆਈ, ਇਹ ਮਿਨੀ ਸੱਠ ਟਰੈਕਟਰ ਹੈਗਾ, ਸਤਾਰਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ ਟਰੈਕਟਰ ਦੀ। ਬੈਕ ਸਾਈਡ ਦੇ ਟਾਇਰ ਇਹਦੇ ਪਚਾਨਵੇਂ ਪੈਸੇ ਪਏ ਆ ਘੱਟੋ ਘੱਟ, ਬੀ ਕੇ ਟੀ ਕੰਪਨੀ ਦੇ ਟਾਇਰ ਨੇ ਚੌਦਾਂ ਨੂੰ ਅਠਾਈ ਵਾਲੇ। ਤੇ ਅਗਲੇ ਟਾਇਰ ਸੱਤ ਪੰਜਾਹ ਸੋਲਾਂ ਵਾਲੇ, ਉਹ ਵੀ ਘੱਟੋ ਘੱਟ ਸੱਠ ਤੋਂ ਪੈਂਹਠ ਪੈਸੇ ਪਏ ਆ। ਸਾਈਡ ਗੇਅਰ ਵਾਲਾ ਟਰੈਕਟਰ ਹੈ, ਪਾਵਰ ਸਟੀਅਰਿੰਗ ਹੈ ਤੇ ਤੇਲ ਬ੍ਰੇਕ ਟਰੈਕਟਰ ਹੈ। ਬਾਕੀ ਫਾਰਮ ਟਰੱਕ ਸੱਠ, ਅੱਠ ਮਾਡਲ, ਢਾਈ ਲੱਖ ਰੁਪਈਆ ਡਿਮਾਂਡ ਹੈ ਪੂਰੀ। ਅਰਜੁਨ ਸੱਤ ਮਾਡਲ, ਦੋ ਪੈਂਤੀ ਡਿਮਾਂਡ ਹੈ ਟਰੈਕਟਰ ਦੀ। ਤੇ ਨਾਲ ਉੱਨੀ ਮਾਡਲ ਖੜ੍ਹਾ ਪੰਜਾਹ ਉਨਤਾਲੀ, ਇਹਦੀ ਸਾਢੇ ਚਾਰ ਲੱਖ ਰੁਪਈਆ ਡਿਮਾਂਡ ਹੈ। ਨੰਬਰ ਮਲੋਟ ਦਾ ਹੀ ਹੈ, ਪੀ ਵੀ ਤਰਵੰਜਾ। ਤੇ ਬਾਕੀ ਹੋਰ ਟਰੈਕਟਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਵੀਡੀਓ ਦੇ ਨਾਲ ਬਣੇ ਰਹੋ, ਲਾਸਟ ਤੱਕ ਦੇਖਿਓ ਵੀਡੀਓ ਨੂੰ।
ਲੋ ਜੀ, ਉਸ ਤੋਂ ਬਾਅਦ ਆ ਗਿਆ ਫਾਰਮ ਟਰੱਕ ਸੱਠ, ਛੇ ਮਾਡਲ, ਢਾਈ ਲੱਖ ਰੁਪਏ ਡਿਮਾਂਡ ਹੈ ਪੂਰੀ। ਡਬਲ ਕਲਚ ਟਰੈਕਟਰ ਹੈ ਤੇ ਟਾਇਰ ਅੱਧੇ ਕੁ ਨੇ ਚਾਰੇ। ਨੰਬਰ ਪੀ ਬੀ ਤੇਈ ਹੈ ਤੇ ਨਾਲ ਤਰਾਨਵੇਂ ਮਾਡਲ ਹੈਗਾ ਆਇਸ਼ਰ, ਨੰਬਰ ਆਪਣੇ ਗੰਗਾਨਗਰ ਦਾ। ਇੰਜਨ ਗੇਅਰ ਦਾ ਪੂਰਾ ਓਕੇ ਹੈ, ਇੱਕ ਤੀਹ ਡਿਮਾਂਡ ਹੈ।
ਗਾਰੰਟੀ ਲੈ ਲੈ ਲਿਖ ਕੇ ਬਾਈ ਪੰਜ ਸਾਲ ਦੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ?
ਫੁੱਲ ਗਾਰੰਟੀ ਆ ਇੰਜਨ ਗੇਅਰ ਦੀ ਤਾਂ, ਭਾਵੇਂ ਲਵਾ ਕੇ ਲੈ ਜੇ ਯਾਰ ਆਸ਼ਾ।
ਠੀਕ ਹੈ। ਤੇ ਲਿਫਟ ਪੰਪ ਨਵਾਂ ਹੈ।
ਪੰਪ ਨਵਾਂ ਲੱਗਿਆ। ਹਾਂ, ਇੰਜਨ ਦਾ ਤਾਂ ਐਡਾ ਚੰਗਾ ਨਾ ਜਿੰਨਾ ਵੀ ਯਾਰ ਕਹਿ ਦਈਏ ਮਿਸਤਰੀ ਨੂੰ, ਅਗਲਾ ਚੈੱਕ ਕਰਾ ਕੇ ਲੈ।
ਸੈਲਫ ਸਟਾਰਟ ਹੈ?
Self start.
Self start ਹੈ ਤੇ ਅਗਲੇ ਟਾਇਰ ਤਾਂ ਨਵੇਂ ਹੀ ਹੈ ਬਿਲਕੁਲ ਹੀ।
ਮਗਰਲੇ ਅੱਧੇ ਆ ਪੱਕੇ।
ਅੱਧੇ ਤੋਂ ਵੱਧ ਹੀ ਨੇ ਆ, ਸੱਠ ਪੈਂਹਠ ਪੈਸੇ ਨੇ। ਹਾਂ, ਸੱਠ ਪੈਂਹਠ ਪੈਸੇ ਨੇ ਬਾਰਾਂ ਦੇ। ਤੇ ਕਿੰਨੇ ਛੱਡੋਗੇ ਆ? ਇੱਕ ਤੀਹ ਡਿਮਾਂਡ ਹੈ।
ਇੱਕ ਤੀਹ ਦੇ ਦੇਣੇ ਮੌਕੇ ਤੇ, ਇੱਕ ਦਸ ਦਾ ਦੇ ਦੇ।
ਇੱਕ ਦਸ ਦਾ, ਵੀਹ ਹਜ਼ਾਰ ਸਿੱਧਾ ਡਿਸਕਾਊਂਟ।
ਹਾਂ।
ਠੀਕ ਆ, ਓਕੇ। ਅੱਗੇ ਆ ਗਿਆ ਜੀ ਪੰਤਾਲੀ ਗਿਆਰਾਂ ਐਚ ਐਮ ਟੀ ਤੇ ਮਾਡਲ ਦੋ ਹਜ਼ਾਰ ਪੂਰਾ, ਇੱਕ ਚਾਲੀ ਡਿਮਾਂਡ ਹੈ ਟਰੈਕਟਰ ਦੀ। ਤੇ ਕੰਡੀਸ਼ਨ ਚੈੱਕ ਕਰੋ, ਸੈਲਫ ਸਟਾਰਟ, ਨਵੀਂ ਬੈਟਰੀ ਹੈ ਤੇ ਟਾਇਰ ਵਗੈਰਾ ਤੁਸੀਂ ਚੈੱਕ ਕਰੋ, ਅੱਧੇ ਟਾਇਰ ਹੈਗੇ ਨੇ ਚਾਰੇ, ਸਪੋਰਟਾਂ ਵਗੈਰਾ ਵੀ ਲੱਗੀ ਹੋਈ ਹੈ। ਤੇ ਇੰਜਨ ਗੇਅਰ ਦਾ ਓਕੇ ਹੈ?
ਜਮਾ ਓਕੇ ਪੂਰਾ, ਬਲੋ ਬਲਾ ਕੁਛ ਵੀ ਨਹੀਂ।
ਤੇ ਨੰਬਰ ਕਿੱਥੋਂ ਦਾ?
ਹੈ ਰਾਜਸਥਾਨ, ਪੰਜਾਬ ਚ ਨਾ ਹੋਇਆ।
ਪੰਜਾਬ 'ਚ ਨਾਮ ਹੈਗਾ, ਨੰਬਰ ਰਾਜਸਥਾਨ ਦਾ। ਠੀਕ ਹੈ। ਬਾਕੀ ਸਪੋਰਟਾਂ ਸਪੋਰਟਾਂ ਲੱਗੀਆਂ ਨੇ।
ਹਾਂ ਸਰ।
ਹਾਂ,
ਡੰਡਾ ਪੱਟੀ ਸਭ।
ਡੰਡਾ ਫੱਟੇ ਵੀ ਹੈਗਾ। ਠੀਕ ਆ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਫਾਰਮ ਟਰੱਕ ਸੱਠ। ਇਹ ਹੈਗਾ ਜੀ ਡਬਲ ਕਲੱਚ, ਸਤਾਨਵੇਂ ਮਾਡਲ ਹੈ, ਦੋ ਦਸ ਦੀ ਡਿਮਾਂਡ ਹੈ ਟਰੈਕਟਰ ਦੀ। ਤੇ ਰੇਡੀਅਲ ਟਾਇਰ ਨੇ ਅਗਲੇ, ਬੈਕ ਸਾਈਡ ਦੇ ਬਿਲਕੁਲ ਨਵੇਂ ਟਾਇਰ ਨੇ ਤੇਰਾਂ ਵਾਲੇ ਜੇ ਕੇ ਸੋਨਾ ਦੇ। ਤੇ ਅੱਗੇ ਹੋਰ ਤੁਹਾਨੂੰ ਫਾਰਮ ਟਰੱਕ ਸੱਠ, ਮਾਡਲ ਦੋ ਹਜ਼ਾਰ ਸੱਤ, ਦੋ ਪੰਤਾਲੀ ਡਿਮਾਂਡ ਹੈ ਟਰੈਕਟਰ ਦੀ। ਚਾਰੇ ਟਾਇਰ ਦੇ ਅੱਧੇ ਪਏ ਨੇ।
ਸਾਰਾ ਰੀਜਨਲ ਆ ਇਹ।
ਆਹਾ, ਸਾਰਾ ਓਰੀਜਨਲ ਹੈ ਰੰਗ ਪੇਂਟ ਦਾ।
ਸਾਰਾ ਰੀਜਨਲ।
ਠੀਕ ਹੈ। ਇਹਦਾ ਨੰਬਰ ਕਿੱਥੋਂ ਦਾ ਹੈ?
ਹਰਿਆਣਾ ਨੰਬਰ ਹੈ।
ਐਚ ਆਰ, ਪੰਜਾਬ 'ਚ ਨਾਮ ਨਹੀਂ ਹੈਗਾ?
ਨਹੀਂ ਨਾਮ।
ਠੀਕ ਆ। ਸੈਲਫ ਸਟਾਰਟ ਹੈ ਨਾ?
ਹਾਂ, ਸੈਲਫ ਸਟਾਰਟ, ਨਵੀਂ ਬੈਟਰੀ।
ਨਵੀਂ ਬੈਟਰੀ।
ਕੇ ਲੈ ਜੇ ਬੰਦਾ।
ਠੀਕ ਆ। ਤੇ ਆਇਸ਼ਰ ਆ ਅੱਠ ਮਾਡਲ, ਇੱਕ ਪਝੱਤਰ ਡਿਮਾਂਡ ਹੈ ਇਹਦੀ।
ਹੈ ਹੋਰ ਦਾ।
ਤੇ ਕਰੋ ਕੰਡੀਸ਼ਨ ਚੈੱਕ। ਬਾਕੀ ਅੱਗੇ ਟਰਾਲੀ ਖੜੀ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਟਰਾਲੀ ਖੜੀ ਹੈ ਜੀ ਆਪਣੇ ਲਿਫਟ ਵਾਲੀ ਹੈ, ਇੱਕ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ ਟਰਾਲੀ ਦੀ, ਲਿਫਟ ਵਾਲੀ।